ਦੱਸੋ ਕੁਛ ਹੀ ਬੋਲ ਕੇ, ਕਿੱਦਾਂ ਕੰਮ ਕਾਰ, ਕਿੱਦਾਂ ਵਧੀਆ, ਪੈਸੇ ਪੂਸੇ ਕਿੱਦਾਂ ਬਣਦੇ?
ਹਾਂਜੀ, ਕੰਮ ਬਹੁਤ ਚੱਸ ਵਾਲਾ, ਨਜ਼ਾਰੇ ਨੇ ਤੇ ਵਧੀਆ ਪੈਸੇ ਨਿਕਲ ਜਾਂਦੇ ਨੇ। ਕਿਉਂ ਭਾਜੀ, ਆਪਣਾ ਕੰਮ ਹੈ ਜਿਹੜਾ ਇਹ ਠੇਕੇ ਤੇ ਕੰਮ ਹੈ। ਜਿੰਨੀਆਂ ਆਪਾਂ ਬਾਲਟੀਆਂ ਭਰਾਂਗੇ ਉਨੇ ਪੈਸੇ ਬਣਨੇ, ਆਪਣੇ ਦਮ ਤੇ ਕਰਨਾ ਪੈਂਦਾ। ਜਿੰਨੀਆਂ ਬਾਲਟੀਆਂ ਭਰਾਂਗੇ, ਬਾਲਟੀ ਦਾ ਰੇਟ ਹੈ।
ਬਾਕੀ ਆ ਲਾਈਨਾਂ ਇਦਾਂ ਬੂਟੇ ਭਰੇ ਪਏ ਆ। ਹੋਰ ਆਪਣੇ ਵੀਰ ਇੱਧਰ ਲੱਗੇ ਆ। ਇਹ ਸਾਰੇ ਆਪਣੇ ਪੰਜਾਬ ਤੋਂ, ਪਾਕਿਸਤਾਨ ਤੋਂ ਲੱਗੇ ਆ ਵੀਰ ਵੱਢਣ। ਹੋਰ ਜੀ, ਕਿੱਦਾਂ?
ਬਸ ਵਧੀਆ ਜੀ, ਵਧੀਆ।
ਹੋ ਗਈ ਬਾਲਟੀ?
ਬਹੁਤ ਵਧੀਆ ਕੰਮ ਜੀ ਜੀ ਆਹ ਵੇਖੋ ਕਿੱਡਾ ਕਿੱਡਾ ਤਗੜਾ ਮਾਲਟਾ ਜੀ।
ਆ ਕਟਰ ਕਟਰ ਲਾ ਕੇ ਵੱਢਣਾ ਇਹ।
ਲਾ ਕੇ ਵੱਢਣਾ ਜੀ ਤੇ ਇਹਦਾ ਰੇਟ ਬਹੁਤ ਵਧੀਆ ਆ।
ਤਰਖੇਰਾ ਕਹਿੰਦੇ ਨੇ ਇਹਨੂੰ।
ਹਾਂਜੀ ਜੀ।
ਇਹਨੂੰ ਸਪੈਨਿਸ਼ ਕਹਿ ਇਹਨੂੰ ਸਪੈਨਿਸ਼ ਤਰਖੇਰਾ ਕਹਿੰਦੇ ਨੇ। ਇਹਦੇ ਨਾਲ ਵੱਢੇ ਜਾਂਦੇ ਨੇ। ਜੇ ਆਪਾਂ ਉਦਾਂ ਕਰਾਂਗੇ, ਵੇਖੋ ਪਾੜ ਜਾਣਗੇ, ਆ ਦੇਖੋ।
ਹਾਂ, ਇਹ ਕਟਰ ਲਾ ਕੇ ਵੱਢਣਾ ਹੁੰਦਾ ਉੱਤੋਂ।
ਪਾੜ ਜਾਂਦਾ।
ਤਾਰਾ ਬੰਨ੍ਹਣਾ ਚਾਹੀਦਾ ਉੱਤੋਂ।
ਹਾਂਜੀ, ਦੇਖੋ, ਇਹ ਵੇਖੋ, ਪਾੜ ਜੇਗਾ।
ਆ ਭਾਈ, ਇਹ ਇਹ ਨਹੀਂ ਚੱਲਣਾ ਹੈਗਾ।
ਇਹ ਵੀ ਜਾਏਗਾ ਵਿੱਚ ਹੀ।
ਇਸ ਵਾਰ ਜਾਏਗਾ, ਪਰ ਜੇ ਅੱਗੇ ਫੜੇ ਗਏ ਫਿਰ ਇਹ ਥੋੜਾ ਕੰਮ ਖਰਾਬ ਹੋਵੇਗਾ। ਬਾ ਇਦਾਂ ਵੱਢੀ ਜਾਣੇ ਆਪਾਂ, ਇੱਕ ਹੱਥ 'ਚ ਤਿੰਨ ਤਿੰਨ ਚਾਰ ਚਾਰ ਦਾਣੇ ਫੜ ਕੇ ਵਿੱਚ ਸਿੱਟੀ।
ਫਿਰ ਬਾਲਟੀ ਜਲਦੀ ਭਰੀ ਜਾਂਦੀ ਹੈ।
ਮਿੰਟੋ ਮਿੰਟ ਵੱਢਣੇ ਆ, ਸਪੀਡਾਂ ਵੀ ਲੱਗ ਜਾਂਦੀਆਂ ਤੇ ਰੇਸਾਂ ਵੀ ਲੱਗ ਜਾਂਦੀਆਂ।
ਰੇਸਾਂ ਵੀ ਲੱਗਦੀਆਂ ਨੇ ਫਿਰ ਬਾਲਟੀ ਦੀਆਂ।
ਬਾਲਟੀ ਬਰਾਬਰ ਕੱਢਣੀ ਆ ਆਪਾਂ।
ਬਹੁਤ ਵਧੀਆ ਕੰਮ ਹੈ। ਇਸ ਤੋਂ ਬਾਅਦ ਫਿਰ ਇਹ ਪੰਜ ਛੇ ਮਹੀਨੇ ਕੰਮ ਲਗਾਤਾਰ ਚੱਲਦਾ ਹੈ, ਪੰਜਵੇਂ ਮਹੀਨੇ ਤੱਕ।
ਹੇਠਾਂ ਵੜ ਵੜ ਕੇ ਆਲੇ ਦੁਆਲੇ ਸਾਰਾ ਬੂਟਾ ਸਾਫ਼ ਕਰਨਾ ਖਾਲੀ।
ਉਸ ਤੋਂ ਬਾਅਦ ਫਰੂਟ ਦਾ ਕੰਮ ਸ਼ੁਰੂ ਹੋ ਜਾਂਦਾ ਹੈ। ਫਰੂਟ ਦਾ ਕੰਮ ਵੀ ਬਹੁਤ ਵਧੀਆ ਚੱਲਦਾ ਇੱਥੇ।
ਸਾਰਾ ਸਾਲ ਕੰਮ ਚੱਲੀ ਜਾਂਦਾ ਮਤਲਬ।
ਪੂਰਾ ਸਾਲ ਕੰਮ ਚੱਲਦਾ ਹੈ ਵਲੈਂਸੀਆ ਦੇ ਵਿੱਚ। ਕੱਚੇ ਬੰਦਿਆਂ ਵਾਸਤੇ ਵੀ ਬਹੁਤ ਵਧੀਆ ਕੰਮ ਹੈ ਜੀ।
ਦੇਖ।
ਏਦਾਂ ਨੋਟ ਬਣਦੇ ਨੇ, ਏਦਾਂ ਆਈ।
ਇਦਾਂ ਇਦਾਂ ਯੂਰੋ ਬਣਦੇ ਆ ਇਦਾਂ। ਚੈੱਕ ਕਰੋ, ਕਹਿੰਦੇ ਮੁੰਡੇ ਲੱਗੇ ਹੋਏ ਕੰਮ ਤੇ। ਦਿਖਾ ਸਪੀਡ ਤੇ ਕਿੱਡਾ ਕਿੱਡਾ ਮਾਲਟਾ ਦੇਖੋ।
ਬਹੁਤ।
ਮਿੰਟੋ ਮਿੰਟ ਬਾਲਟੀ ਭਰਦੀ ਕਿੰਨਾ, ਮਿੰਟੋ ਮਿੰਟ ਬਾਲਟੀ ਭਰ ਕੇ ਖਾਲੀ ਕਰਕੇ ਆਉਣੀ ਕਮਿਊਨ ਚ, ਫੇਰ ਆ ਕੇ ਭਰੀ ਜਾਣੀ। ਬਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਕੰਮ ਆ।
ਇਹੀ ਕੰਮ ਹੈ ਬਸ ਇਹ ਤੋਂ ਸ਼ਾਮ।
ਬਸ ਥੱਕ ਜਾਂਦੇ ਆ, ਬਸ ਹੋ ਜਾਂਦੀ ਇਹੀ ਕੰਮ ਕਰਦੇ ਕਰਦੇ।
ਨਾਲ ਖਾਈ ਵੀ ਜਾਂਦੇ ਆ ਜਿਵੇਂ ਮਰਜ਼ੀ।
ਹਾਂ, ਖਾਓ, ਜਿੰਨੇ ਮਰਜ਼ੀ ਖਾਓ, ਕੋਈ ਚੱਕਰ ਨਹੀਂ। ਹਾਂਜੀ, ਟਾਹਣੀ ਵਾਲਾ ਚੱਲ ਰਿਹਾ ਜਮਾਲ ਸੰਤਰਾ।
ਪਾਣੀ ਵਾਲਾ, ਹਾਂਜੀ। ਇਹ ਵੇਖੋ ਬਰਫ਼।
ਅੱਜ ਮਾਈਨਸ ਇੱਕ ਡਿਗਰੀ ਟੈਂਪਰੇਚਰ ਅੱਜ।
ਆਹਾ ਹਾ, ਬਰਫ਼।
ਤੇ ਹੱਥ ਸੁੰਨ ਹੋਏ ਪਏ ਆ ਸਵੇਰ ਦੇ। ਬਾਹਰ ਧੂਣੀ ਵਾਲੀ ਹੋਈ ਹੈ ਤਾਂ ਹੱਥ ਸੇਕਦੇ ਆ, ਬਾਲਟੀ ਸਿੱਟਣ ਲੱਗੇ ਤੇ ਫੇਰ ਆ ਕੇ ਕੰਮ ਕਰਦੇ ਆ। ਪੂਰਾ ਖੂਨ ਜੰਮਿਆ ਪਿਆ ਹੱਥਾਂ ਦਾ। ਟਾਹਣੀ ਵਾਲਾ ਸੰਤਰਾ ਵੱਢ ਕੇ ਦਿਖਾਓ ਜੀ, ਕਿੱਦਾਂ ਵੱਢੀ ਹੈ।
ਟਾਹਣੀ ਵਾਲਾ, ਟਾਹਣੀ ਵਾਲਾ।
ਬੜੇ ਉੱਚੇ ਬੂਟੇ ਆ।
ਚਾਹੇ ਰੱਖ ਵੱਢੀ ਦੇ ਨੇ।
ਉੱਤੇ ਰੱਖ ਰੱਖ ਨਾ ਇਦਾਂ ਕਰੇਟਾ ਰੱਖ ਰੱਖ, ਇਹਦੇ ਉੱਤੇ ਚੜ੍ਹ ਚੜ੍ਹ ਵੱਢੀ ਦੀ ਆ ਬੂਟੇ।
ਇਹ ਵੇਖੋ ਬਰਫ਼।
ਇਹ ਰੱਖ।
ਆ ਵੇਖ।
ਪੂਰੀ ਬਰਫ਼, ਕੋਰਾ ਜੰਮਿਆ ਪਿਆ। ਇਹ ਉੱਤੇ ਲੱਗੇ ਹੋਏ, ਉੱਤੇ ਚੜ੍ਹ ਚੜ੍ਹ ਲਾਈ ਦੇ ਇਦਾਂ।
ਟਾਹਣੀ ਵਾਲਾ ਮਾਲਟਾ ਥੋੜਾ ਇਦਾਂ ਵੱਢੀਦਾ, ਥੋੜੀ ਟਾਹਣੀ ਰੱਖ ਕੇ ਇਦਾਂ, ਜੜੋਂ ਨਹੀਂ ਵੱਢਣਾ, ਇਦਾਂ ਟਾਹਣੀ ਰੱਖ ਕੇ ਥੋੜਾ ਵੱਢ ਕੇ ਬਾਹਰ ਕਰੇਟਾਂ 'ਚ ਪਾਈ ਜਾਣਾ।